ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਜੀ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਲੱਗੇ ਹੋਏ ਹਾਂ ਅਸੀਂ ਮਿੱਟੀ ਪਾਉਣ ਅੰਦਰ। ਨਿਉਆਂ ਕੱਲ੍ਹ ਭਰਤੀਆਂ ਸੀਗੀਆਂ ਤੇ ਸਵੇਰੇ ਦੋ ਟਰਾਲੀਆਂ ਮੰਗਾਈਆਂ ਸੀ ਮਿੱਟੀ ਦੀਆਂ, ਤੇ ਉਹ ਰੇੜੀਆਂ ਨਾਲ ਅੱਜ ਅੰਦਰ ਲੈ ਕੇ ਜਾ ਰਹੇ ਹਾਂਗੇ। ਤੇ ਨਾਲੇ ਅੱਜ ਚਗਾਠਾਂ ਬਣ ਕੇ ਆ ਗਈਆਂ, ਉਹ ਵੀ ਲਾਤੀਆਂ। ਤੇ ਅੱਜ ਹੈਗਾ ਹੋਲਾ ਮਹੱਲਾ, ਰੰਗ ਅਸੀਂ ਲਿਆਂਦਾ ਆਥਣੇ, ਨਾਲੇ ਟਰੈਕਟਰ ਤੇ ਦੇ ਕੇ ਆਵਾਂ ਪਿੰਡ 'ਚ ਗੇੜਾ, ਤੇ ਨਾਲੇ ਜਿਹੜੇ ਜਾਣਦੇ ਨੇ ਆਪਾਂ ਨੂੰ ਉਹਨਾਂ ਦੇ ਰੰਗ ਲਾ ਕੇ ਆਵਾਂਗੇ, ਤੇ ਨਾਲੇ ਮਿਸਤਰੀਆਂ ਵਗੈਰਾ ਸਾਰਿਆਂ ਦੇ ਇੱਧਰ ਰੰਗ ਲਾਵਾਂਗੇ ਤੇ ਮਾਮੇ ਹੋਰਿਆਂ ਦੇ। ਤੇ ਆਪਣਾ ਆੜੀ ਪਹੁੰਚ ਗਿਆ ਅੱਜ ਇੱਕ ਸੰਦੀਪ ਸਿੰਘ ਮੋੜਾਂ ਤੋਂ, ਪਹਿਲਾਂ ਭੱਜ ਗਿਆ ਸੀ ਇਹ। ਤੇ ਮਾਸੜ ਆਪਣੇ ਮਾਸੜ ਵਰਗੇ, ਸੱਤੇ ਵਰਗੇ ਸਾਰੇ ਇੱਥੇ ਹੀ ਨੇਗੇ, ਇਕੱਠੇ ਖੇਡਾਂਗੇ ਹੋਲੀ। ਤੇ ਉਧਰ ਬਾਬੇ ਲੱਗੇ ਹੋਏ ਨੇ ਤਾਂਸ ਖੇਡਣ ਨੂੰ, ਉਧਰ ਸਾਹਮਣੇ ਉਹ ਬੈਠੇ ਨੇ ਦਰਵਾਜ਼ੇ, ਦਿਖਾਵਾਂਗੇ ਉਹ ਵੀ ਤੁਹਾਨੂੰ। ਲੈ ਸਾਹੋਂ ਸਾਹੋਂ ਹੋਈ ਬੈਠਾਂਗਾ ਬੰਦੇ ਅੱਜ। ਕਿਉਂ ਬਈ?
ਮੀਂਹ ਦਾ ਮੌਸਮ ਆ।
ਮੀਂਹ ਦਾ ਮੌਸਮ, ਉੱਪਰ ਦੇਖੋ ਬੱਦਲ ਬਾਈ। ਹਾਂ ਲੋ ਜੀ, ਤੇ ਇਸ ਤਰ੍ਹਾਂ ਰੇੜੀਆਂ ਨਾਲ ਪਾਉਣੀ ਪੈਂਦੀ ਆ ਮਿੱਟੀ। ਲੱਗਿਆ ਹੋਇਆ ਚੋਬਰ ਭਰਨ। ਆਹ ਤੇਰੀ ਤਿੰਨ ਕਹੀਆਂ ਬਦਲਦੀਆਂ ਨੇ, ਪਰ ਇਹਦੇ ਭਰਾਈ ਫਿੱਟ ਨਹੀਂ ਆ ਰਹੀ ਵੀ ਕਿਹੜੀ ਕਹੀ ਨਾਲ ਭਰਾਂ। ਐ ਅੰਦਰ ਲੈ ਕੇ ਜਾਵਾਂਗੇ। ਤੋੜੀ ਕਿਹੜੀ ਆ ਤਾਂ ਬਹੁਤ ਜਾਨ ਆ ਤੇਰੇ 'ਚ, ਮੈਂ ਦੇਖ ਲਿਆ।
ਉਹ ਅੰਦਰ ਪਈ ਜਾ ਜਾ ਕੇ ਦੇਖ ਲੈ, ਐਂਡੀ ਰੋੜੇ ਤਾਂ ਲੈ ਜਾਂਦੇ ਮਿੱਟੀ ਦੇ।
ਉਹ ਆਉਂਦਾ ਸੱਤਾ ਡਾਊਨ ਆ ਸੱਤੇ। ਹਾਂ ਫਸ ਗਿਆ। ਹਾਂ ਉਹ ਆ ਗਿਆ ਆਪਣੇ ਮਾਸੜ ਜੀ, ਉਹ ਰੇੜੀ ਦੇ ਡਰਾਈਵਰ ਤੇ ਹੈ। ਆ ਜਾਓ ਆ ਜਾਓ। ਤੇ ਉਧਰ ਲੇਬਰ ਖਾਤਰ ਅੱਜ ਗੋਲ ਗੱਪੇ ਬਣੇ ਨੇਗੇ। ਉਹ ਪ੍ਰਾਂਤ ਦੇਖ ਕਿੱਡੀ ਭਰੀ ਉਹਦਾ ਗੋਲ ਗੱਪਿਆਂ ਦੀ। ਉਹ ਪ੍ਰਾਂਤ ਦੇ ਗੋਲ ਗੱਪੇ ਨੇ ਅੱਜ। ਆ ਮਾਮਾ ਮੇਰਾ ਗਿੰਦਾ, ਤੇ ਖਾਸੇ ਦਿਨਾਂ ਬਾਅਦ ਪਹਿਲਾਂ ਖਿਸਕ ਗਿਆ ਸੀ ਇਹ, ਪਰ ਅੱਜ ਦੁਬਾਰੇ ਫਸ ਗਿਆ। ਕੰਮ ਕਾਹਨੂੰ ਸੀ, ਇਹਨੇ ਹੋਲੀ ਖੇਡਣੀ ਸੀ ਪਿੰਡ ਤਾਂ। ਆਹ ਲੈ ਇੱਧਰ ਬਣਾਤੇ ਗੋਲ ਗੱਪੇ, ਦੇਖੋ ਜੀ ਘਰੇ। ਹਾਂ ਚੱਬ ਦੋ ਬਾਬੇ ਨੂੰ ਕਹਿ ਹੁਣ ਸਾਰੇ।
ਠੀਕ ਵਧੀਆ ਯਾਰ, ਕਿੰਨੇ ਕਿਵੇਂ ਕਾਹਦੇ ਬਣਦੇ ਨੇ?
ਹੈਂ ਇਹ ਬਣੇ ਬਣਾਏ ਜਾਂਦੇ ਨੇ, ਤੇਲ ਚ ਫੁੱਲ ਜਾਂਦੇ ਨੇ।
ਬਣੇ ਬਣਾਏ ਠੀਕ ਆ।
ਹਾਂ ਇੱਧਰ ਰੱਖ ਮ- ਮਾਸੜ। ਹਾਂ ਕਹੀ ਚੱਕ ਲਿਓ ਵੀਡੀਓ ਦੇਖ ਕੇ। ਆ ਗਿਆ ਆ ਕੇ ਚੱਲ ਹੁਣ ਭਰ ਕੇ ਲਿਆਵਾਂਗੇ ਇਹਨੂੰ ਅਸੀਂ। ਇੰਨੇ ਇੰਨੇ ਕੁ ਭੰਨ ਕੇ ਆਲੂ ਉਲੂ ਪਾਏ ਚ
ਠੀਕ ਹੈ, ਤੈਂ ਬਸ ਕਿਆ ਤੈਂ ਕਿਹਾ ਸੀ ਤੈਂ ਕਿਹਾ ਸੀ ਕਿ ਲਿਆਂਦੇ ਸੀ ਉਹ?
ਆਲੂ ਤੇ ਹੈ ਨਾ ਕਿਹਾ ਸੀਗਾ ਵੀ ਬਣਾ ਦੋ।
ਅੱਛਾ।
ਫਿਰ ਐ ਡੇਲੀ ਕੁਛ ਬਾਦਲ ਮੈਂ ਕੱਲ ਜਲੇਬੀਆਂ ਹੋ ਗਈਆਂ।
ਆਹੋ।
ਆ ਵੀ ਉਹ ਬਾਪੂ ਜਿੱਧਰ ਇਹ ਗਿਆ ਉਧਰ ਸਮਾਣੀ ਨੂੰ ਇੱਕ ਦਿਨ ਸਮੋਸੇ ਖਾਦੇ, ਇੱਕ ਦਿਨ ਬ੍ਰੈਡ, ਅਸੀਂ ਇੱਕ ਦਿਨ ਕੁਲਚੇ ਲਿਆਂਦੇ ਉਰੇ। ਅੱਜ ਗੋਲ ਗੱਪੇ ਬਾਹਰ ਤੈਨੂੰ ਮਿਲ ਗਿਆ, ਅੱਜ ਸ਼ੁਕਰ ਮਨਾ।
ਹੋਰ ਅੱਜ ਗੇੜਾ ਵੀ ਕੱਢ ਕੇ ਆਵਾਂਗੇ ਉਹਦੇ ਜਿੱਦੇ ਆਏ ਤੇ ਉਹਦੇ ਗੇੜਾ ਹੱਥ ਨੇ ਦਵਾਂਗੇ।
ਅੱਜ ਨਾਲੇ ਰੋਜ਼ ਅਸੀਂ ਟਰੈਕਟਰ ਤੇ ਗੇੜਾ ਦਿੰਦੇ ਹੱਥ ਨੇ, ਅੱਜ ਟਰੈਕਟਰ ਤੇ ਹੋਲੀ ਖੇਡਾਂਗੇ ਅਸੀਂ। ਹੈ ਇਧਰ ਦਰਵਾਜ਼ਾ ਆ ਗਿਆ ਆਪਣੇ ਨਾਨਕਿਆਂ ਦਾ, ਤੇ ਬਹੁਤ ਘੈਂਟ ਬਣਿਆ ਹੋਇਆ, ਦਿਖਾਉਣਾ ਤੁਹਾਨੂੰ ਇਧਰੋਂ ਵੀ।
ਫੁੱਲ ਜਾਂਦੇ ਵਿੱਚ ਤੇਲ ਦੇ ਪਾਉਂਦੇ।
ਹਾਂ ਇਹ ਉੱਪਰ ਅੱਗੇ ਦੱਸਦੇ ਨੇ, ਕਹਿੰਦੇ ਵੀ ਇੱਥੇ ਗੇਟ ਹੁੰਦਾ ਸੀਗਾ ਬੀਹੀ ਦੇ ਵਿੱਚ। ਤੇ ਇੱਧਰੋਂ ਐ ਆ ਖੁੱਲਾ ਏਰੀਆ ਆ ਗਿਆ ਦਰਵਾਜ਼ਾ।
ਇਹ ਸੰਤ ਬਾਬਾ ਬਹਾਦਰ ਸਿੰਘ ਜੀ ਮਸਤੂਆਣੇ ਦੀ ਯਾਦ 'ਚ ਬਣਾਇਆ ਹੋਇਆ ਹੈਗਾ। ਇਹ ਉਸਾਰੀ ਉੱਨੀ ਸੌ ਪੰਦਰਾਂ 'ਚ ਸ਼ੁਰੂ ਹੋਈ ਸੀ ਤੇ ਉੱਨੀ ਸੌ ਨੱਬੇ 'ਚ ਖਤਮ ਹੋਇਆ ਸੀ, ਬਣਿਆ ਸੀ ਇਹ। ਬਹੁਤ ਘੈਂਟ ਆ, ਠੰਡਾ ਦਰਵਾਜ਼ਾ ਪੂਰਾ। ਇੱਧਰ ਆ ਗਏ ਦੂਜੇ ਬੰਦੇ ਵੀ, ਲੇਬਰ ਵਾਲੇ। ਲੇਬਰ ਹੀ ਨਿਕਲਦਾ ਹੁੰਦਾ ਮੂੰਹ 'ਚੋਂ। ਚਲੋ ਕੋਈ ਨਾ ਵੀਰੇ, ਜ਼ੋਰ ਆ ਅਗਲੇ 'ਚ ਤਾਂ ਮਾਰਦਾ। ਹੋਰ ਹੱਕ ਦੀ ਰੇੜੀ ਹੈ। ਆ ਆ ਗੋਲ ਗੱਪੇ ਦੀ ਇਹਨਾਂ ਨੂੰ।
ਆ ਗਈ ਗੱਲਾਂ ਗੋਲ ਭਗਾਈ ਜਾਂਦੀ ਆ।
ਤੇ ਆ ਗਈਆਂ ਚਗਾਠਾਂ ਸਾਡੀਆਂ, ਕਰਤੀਆਂ ਖੜੀਆਂ। ਲੱਗਿਆ ਵਾ ਬਾਬਾ। ਲਾਹੋ ਬਾਈ, ਕਿ ਪਹਿਲਾਂ ਗੋਲ ਗੱਪੇ ਦੇਖਣੇ ਨੇ?
ਦੇਖਣੇ ਆ ਕਿ ਖਾਣੇ ਆ?
ਐਸਾ ਦੇਖਾਂਗੇ, ਖਾਣੇ ਆ। ਉਹ ਠੰਡੇ ਹੋ ਜਾਣਗੇ ਬਾਈ।
ਗੋਲ ਗੱਪੇ ਠੰਡੇ ਹੁੰਦੇ ਨੇ ਬਾਈ।
ਨਾ ਅਸੀਂ ਤੱਤੇ ਖਾਵਾਂਗੇ, ਠੰਡ ਹੈਗੀ। ਚਲੋ ਜੀ, ਧਰ ਦੋ ਸੰਦ।
ਫਿਲਟਰ ਦੀ ਵਿੱਚੇ ਪਾ ਕੇ
ਵੈਲਡਰ ਦੀ ਲੇਬਰ ਕਹਿੰਦਾ ਸਾਰੀ ਪੰਦਰਾਂ ਹਜ਼ਾਰ ਚ ਮਿਲ ਗਈ, ਮਤਲਬ ਰੈਡੀ ਹੋ ਕੇ
ਰੈਡੀ ਸਾਰਾ ਕੁਛ ਬੰਗਾ ਲਾ ਕੇ ਵਿੱਚ ਹੀ।
ਗੱਡੀ ਫਾਈਬਰ ਲਾ ਕੇ। ਘੜ ਕਢਾਈ ਵਾਲੀ ਲੇਬਰ ਚੱਲ ਰਹੀ ਹੈ। ਉਹ ਵੇਖ ਕਿੱਥੇ ਆ ਲਾਈਨ 'ਚ ਬੈਠੇ ਨੇ, ਕੁੱਚਾ ਦੁਨੀ ਮਾ ਦੁਨੀ ਮਾ ਕਾ ਜਾਂਦਾ, ਪਤਾ ਨਹੀਂ ਕਿੱਥੇ ਚੜੂ ਹੁਣ ਗਾਹਾਂ ਜਾ ਕੇ। ਓਏ, ਉਹ ਇੱਟਾਂ ਨਹੀਂ ਪਈਆਂ ਉਧਰ ਵਿੱਚ ਫਾਸ ਦੋ ਨਾ ਜਾ ਕੇ, ਫਿਰ ਰੋਂਦਾ ਹੀ ਜਾਣਾ ਉਹਨਾਂ।
ਯਾਰ ਮੈਨੂੰ ਇੱਧਰ ਗਿਆ।
ਤੈਨੂੰ ਕਿਹਾ ਇੱਧਰ ਨਾਲੇ ਚੱਲ ਉਧਰ।
ਉਹ ਤੇ ਬਈ ਉਹਦੇ ਪਾਟਾ ਪਿਆ।
ਹਾਂ, ਉਹ ਨਹੀਂ ਯਾਰ, ਇਹ ਵਿੱਚ ਫਸੂ ਆਪਣੇ।
ਉਹ ਤਾਂ ਅਸੀਂ ਕਰ ਦਾਂਗੇ ਹੱਥ ਨੇ ਕੋਈ
ਕੱਢ ਲੈ ਦਸ ਇੱਟਾਂ ਨਿਕਲਦੀਆਂ।
ਆ ਬੋਲਦੀ ਬੇਨਤੀ।
ਵੀ ਰੋਡ ਸ਼ੋ ਚ ਹੋਰ ਸਸੋ ਚੱਲ ਪਿਆ।
ਬੰਦੇ ਆਏ ਸੀ ਦਿਮਾਗ ਵਾਲੇ, ਟਾਇਰ ਦਾ ਹੀ ਨਹੀਂ ਪਤਾ ਲੱਗਿਆ ਵੀ ਤੇ ਬੰਦੇ ਭਾਲੋ ਕਿੱਥੇ
ਤੂੰ ਰੋਡ ਸੋ ਕਹਿਣ ਲੱਗਾ।
ਰੋਡ ਸ਼ੋ ਨਿਕਲ ਜਾਣਾ ਮੂੰਹ ਚੋਂ ਸੀ, ਰੋਡ ਸ਼ੋਆਂ ਦੇ ਕਿੱਥੇ ਹੋਇਆ ਪਹਿਲਾਂ।
ਗਏ। ਆ ਬੈਠੇ ਬਾਬਾ ਜੀ,
ਫਿਰ ਜਦ ਇਹ ਗਏ ਫਿਰ ਇਹ ਕਿਹੜੇ ਉੱਤੇ ਝੰਡੇ ਗੱਡੇ।
ਲੈ ਅਸੀਂ ਬਾਈ ਗੱਲ ਪੱਲੇ ਪਾਤੀ ਸੀਗੀ।
ਝੰਡੇ ਨਹੀਂ ਗੱਡੇ, ਦੱਸਿਆ ਪਤਾ ਲੱਗਿਆ ਵੀ ਐਂ ਕਰਕੇ ਆ ਗੱਡਾ ਦੱਸਿਆ ਤਾਂ
ਹਾਂ, ਹੁਣ ਤਾਂ ਆਏ ਕਹਿੰਦਾ ਫੋਨ ਲਾ ਕੇ ਕਿਵੇਂ ਕਰੀਏ ਕਹਿੰਦਾ ਹੁਣ।
ਤੇ ਮੈਂ ਇਹਨੂੰ ਅਸੀਂ ਕਹਿ ਕੇ ਹਟੇ ਦੋ ਮਿੰਟ ਪਹਿਲਾਂ, ਮੈਂ ਕਿਹਾ ਉਹ ਭੁੱਲੂਗਾ, ਆ ਆ ਹੀ ਲੈ ਤੇਰਾ ਆ ਗਿਆ ਦੂਜਾ ਆ ਚੱਕ ਲੈ, ਕੰਮ ਹੋ ਗਿਆ। ਮੈਂ ਕਿਹਾ
ਕੀ ਚੌਲਾਂ ਦਾ ਕੀ ਚੌਲਾਂ ਦੇ ਜੱਗ ਚੱਲਣਗੇ ਕੱਲ ਨੂੰ ਗੁਰਦੁਆਰੇ।
ਜੱਗ
ਖੜ ਜਾ।
ਖੜ ਜਾ ਓਏ, ਬੇਨਤੀ ਸੁਣੋ, ਖੜ ਜਾ। ਓਹ ਹੋਇਆ ਕਣਕ।
ਕਰਚੀਆਂ ਗਈਆਂ ਕੱਚੀਆਂ ਜਿਹੀਆਂ ਗੱਲਾਂ।
ਖੜ ਜਾ, ਖੜ ਜਾ। ਨਹੀਂ ਨਹੀਂ, ਖੜ ਜਾ ਓਏ। ਆ ਨਹੀਂ, ਦੁੱਧ ਪਾ ਕੇ ਫੜਾ ਪਵਾ ਦੇ।
ਦੁੱਧ ਪਾ ਕੇ ਦੋ।
ਪਾ ਕੇ ਜਾਵੋ ਜਿਹਨਾਂ ਦੇ ਘਰ ਮੱਝਾਂ ਨੇ, ਮੱਝਾਂ।
ਹਾਂ, ਫਿਰ ਨਾਲ ਖੀਰ ਖੂਰ ਨਾ ਹੋਵੇ ਚੌਲਾਂ 'ਚ।
ਓਏ ਖੀਰ ਨਹੀਂ ਹੈਗੀ।
ਓਏ ਪਹਿਲਾਂ ਭੰਡਾਰੇ ਨੂੰ ਦੇਖਦੇ,
ਖੜ ਜਾ ਇੱਕ ਮਿੰਟ, ਸੁਣ ਲਓ ਯਾਰ।
ਕੰਮ ਨੂੰ ਨਹੀਂ ਦੇਖਦੇ।
ਆਰੇ ਚੌਲਾਂ ਦੇ ਜੱਗ ਚੱਲਣੇ ਨੇ ਬਸ।
ਆਹੋ ਆਈ ਕਹਿਣਾ
ਆਰੇ ਕੜਸੀਆਂ ਕਹਿੰਦਾ ਉਹਦੀ ਨਾਲ ਲਿਓ, ਬਾਬਾ ਕਹਿੰਦਾ ਜਿਹੇ ਜੀ ਖਾਣੀਆਂ।
ਘੱਟ ਸੀ।
ਆਰੇ ਦੁੱਧ ਹੁਣ ਐ, ਦੁੱਧ ਹੁਣ
ਮੱਝ ਹੈ ਨਹੀਂ ਕਿਸੇ ਦੀ ਦੁੱਧ
ਹਾਂ ਓਏ, ਚੌੜ ਕਰਦਾ ਕਿ ਉਹ ਕਰਦਾ ਲੱਸੀ ਲਿਆ ਹੈ?
ਮੱਝ ਨਹੀਂ ਹੈਗੀ ਬਾਬੇ ਨੂੰ ਕੋਈ ਸਾਰੇ ਪਿੰਡ 'ਚ ਇੱਥੇ।
ਹੈਗੀ ਆ ਨਦੀ ਤੇ।
ਹੈ ਓਏ, ਲੱਸੀ ਲਿਆ ਕੇ ਚੌੜ ਕਰਦਾ।
ਲੱਸੀ ਲੈਂਦੀ ਅੱਜ ਅੱਜ
ਉਹ ਪਈ ਨਹੀਂ ਯਾਰ,
ਓਏ ਉਹ ਨੀ ਯਾਰ, ਉਹ ਤੜਕੇ ਅੱਖਾਂ ਵਿੱਚ ਲਿਆ ਕਰਨ ਪੀ ਕੇ।
ਯਾਰ ਇਹ ਨਹੀਂ ਹੈ।
ਓਏ ਲੈ ਉਹੀ ਪਈ ਜਾਂਦੇ ਐ।
ਓ ਯਾਰ ਬਾਈ ਅੱਜ ਘੁੱਟ ਭਰ ਕੇ ਅੱਖਾਂ ਐ ਹੋ ਜਾ ਕਰੇ ਆਪੀ।
ਚੱਲ ਲਿਆ ਯਾਰ ਓਏ, ਤੈਨੇ ਲਿਆ ਭੱਜ।
ਜਾ ਭੱਜ ਜਾ ਭੱਜ।
ਜਾ ਭੱਜ, ਬਾਲੀ ਖੱਟੀ ਯਾਰ, ਜਾ ਲੱਸੀ ਯਾਰ।
ਖੱਟੀ ਵਾਲੀ ਹੋ ਗਈ ਸੀ।
ਆਥਣ ਕੀ ਆ ਹੁਣ, ਪੰਜ ਤਾਂ ਵੱਜੇ ਪਏ ਆ, ਚੱਲ ਪਹੁੰਚਾ ਦੇ ਮੈਨੂੰ, ਚੱਲ।
ਫਿਰ ਉਹਨੂੰ ਕਹਿੰਦਾ ਨਵੀਂ ਲੈਣਾ ਇਹਨੂੰ।
ਵਾਹ ਚੰਨ ਤੂੰ ਉਹੀ ਪਰ
ਤੂੰ ਤਾਂ ਦੂਰ ਨਾ ਰਹਿੰਦਾ।
ਤੂੰ ਕਿੱਧਰ ਨੂੰ ਭੱਜਦਾ ਯਾਰ?
ਉੱਡਣ ਤੋਂ
ਖੜਾ ਖੜਾ ਸੌਂਗੇ ਦੁਪਹਿਰੇ ਅੱਜ। ਅਸੀਂ ਇੱਥੇ ਲੱਭੀ ਜਾਈਏ, ਫਿਰ ਬਾਬਿਆਂ ਨੇ ਬੈਠਾ ਤਾਂਸ ਖੇਡੀ ਜਾਵੇ ਇੱਥੇ ਥੜੇ ਤੇ।
ਪੈਂ ਦਾ ਕੰਮ ਕਰਾਉਣਾ ਹੈ ਕਿ ਤਾਂ ਕੁੱਟਣ
ਹੋਰ ਬਾਅਦ
ਓਏ ਉਦੋਂ ਬਣਾਉਣਾ ਸੀ ਜਦੋਂ ਸੁੱਤਾ ਪਿਆ।
ਫਿਰ ਆ ਰੇ ਇਹਨੂੰ ਲੱਗਿਆ ਪਿਆ ਇੱਥੇ ਵੱਢਣ ਸਰੀਏ ਨੂੰ, ਫਿਰ ਪਾਵਾ ਵੜਤਾ ਆ, ਪੁੱਠੇ ਕੰਮ ਕਰਾ ਲਿਆ ਤੁਹਾਡੇ। ਆਹ ਦੇਖ ਕਿੱਥੇ ਵਾਢਾ ਪਾਏ ਨੇ
ਆ ਭਾਈ ਲੱਗਿਆ ਨੂੰ ਬਾਹਰ ਤੇਰੀ ਗੱਲ ਲੱਗਿਆ ਵੀ ਡਰ ਗਿਆ ਵਾਲਾ ਕਹਾ ਕੀ ਹੋ ਗਿਆ।
ਆ ਮੰਜੇ ਦੇ ਹੀ ਵਾਢਾ ਪਾਇਆ ਦੇਖ।
ਹੈ। ਆ ਇੱਥੇ ਪਾਦਾ ਫਿਰ ਵਾਢਾ।
ਉਹ ਤੇ ਕਮਲਾ ਹੋ ਗਿਆ ਆ। ਇੰਨਾ ਇੰਨਾ ਨਹੀਂ ਬਾਬੇ, ਇੱਟ ਬਚਾਉਣੀ ਆ, ਤੋੜਦੀ ਨਹੀਂ ਹੈਗੀ।
ਹਾਂ
ਸੱਤ ਰੁਪਏ ਦੀ ਆਉਂਦੀ ਆ ਹੁਣ।
ਹਾਂ ਹੈ,
ਰੋੜੀ ਕੁੱਟਣੀ ਆ ਇੱਧਰ ਬਹਿ ਜਾ, ਜੇ ਰੋੜੀ ਕੁੱਟਣੀ ਆ ਇੱਧਰ ਬਹਿ ਜਾ, ਕਿ ਉਹ ਪਰਲੀ ਇੱਟਾਂ ਤੇ।
ਤੂੰ ਤਾਂ ਉੱਥੇ ਬਹਿ ਜਾ ਸਿਰੇ ਤੇ, ਫਿਰ ਸਾਨੂੰ ਜਨਰੇਟਰ ਲਿਆਉਣ ਦੀ ਕੀ ਲੋੜ ਹੈ?
ਹਾਂ ਹਾਂ
ਚੱਲੀ ਚੱਲ। ਹਾਂ ਬਾਈ ਯਾਰੀ ਉਹ ਦੇਖਾ ਪੰਪ ਉਹਦੇ ਉਹ ਬੰਦਾ ਚਲਾ ਰਿਹਾ ਆਪਣਾ
ਹੈ
ਉਹ ਕੌਣ ਅੱਜ
ਮਾੜੂ।
ਜੋਨੀ ਦਾ ਤਹਾਂ ਵਾਲੀ ਜਿਹੜੀ ਗ੍ਰਿਲ ਲਾਉਣੀ ਉਹਦਾ ਨਕਸ਼ਾ ਹੈਗਾ,
ਚੱਲਦਾ।
ਤਾਂ ਵਾਲੀ ਕਿਹੜੀ
ਜਿਹੜੀ ਗ੍ਰਿਲ ਲਾਵਾਂਗੇ ਆਪਾਂ।
ਐ ਤਾਂ ਫਿਰ ਇਹ ਹੋ ਜਾਂਦੇ ਨੇ ਬਾਈ ਜੀ।
ਜੰਗਲਾ ਹੁੰਦਾ?
ਗ੍ਰਿਲ ਵਾਲਾ ਜੰਗਲਾ ਵਾਲਾ ਇੱਕ
ਹਾਂ ਹਾਂ ਨਕਸ਼ਾ ਨੁਕਸ਼ਾ ਨਹੀਂ ਤਾਂ ਉਹ ਚੱਕੀ ਆ ਸਿੱਧੀ ਨੇਵਾਂ ਤੋਂ।
ਉਹੀ ਚੱਕ ਲਈ।
ਤੀਹ ਹਜ਼ਾਰ ਨਕਸ਼ਾ ਲੈ ਜੂ ਇੱਥੇ, ਉਹੀ ਤੀਹ ਹਜ਼ਾਰ ਦਾ ਸਰੀਆ ਲਿਆਵਾਂਗੇ।
ਉਹਨੇ ਬਾਬੇ ਨੇ ਨਕਸ਼ਾ ਤਾਂ ਬਣਾਤਾ, ਹੋਰ ਕੀ।
ਹੋਰ ਬਾਬੇ ਨੇ ਨਕਸ਼ਾ ਹੀ ਬਣਾਇਆ।
ਬਹੁਤ ਸੋਹਣਾ ਬਣਿਆ ਵਾ।
ਹੋਰ ਬਾਬਾ ਕਹਿੰਦਾ ਮੈਂ ਤਾਂ ਵੀ ਆਪੀ ਬਣਾ ਦੂੰਗਾ, ਟੈਨਸ਼ਨ ਨਾ ਲਓ ਸ਼ੇਰੋ।
ਹਾਂ ਨਾ ਯਾਰ।
ਇਹਨੂੰ ਆਖੂ ਮੈਂ ਕੱਲ ਮੈਂ ਬਾਲਾ ਨਾ ਵਧਾਈ ਆ ਪੋਰਚੇ ਆ। ਦੇਖ ਲਾ ਦਾਬ ਛੋਟੇ
ਕੱਲ ਤਾਂ ਵਧਾ ਵਧਾ ਕੇ ਸੀ ਆ ਕੁਰਸੀ ਕੋਲੇ ਲਿਆ ਸੀ ਪੋਰਚ, ਕਹਿੰਦੇ ਇੰਨਾ ਲੰਬਾ ਕਰ,
ਟੋਏ ਕੱਢਾਂਗੇ ਮੈਂ ਉਹ ਇੱਥੇ।
ਇੰਨਾ ਲੰਮਾ।
ਕਹਿੰਦੇ ਗੱਡੀ ਖੜਦੀ ਕਰਾਂਗੇ ਅੰਦਰ।
ਮੈਂ ਲਾਇਆ ਰਾਤ ਸਾਹਿਬ ਚ ਦੱਸੂਗਾ
ਅੱਜ ਹੋਲਾ ਮਹੱਲਾ ਬਾਈ, ਸੁੱਕਾ ਲੰਘ ਜੇ ਕੋਈ ਫਤਿਹ।
ਹਾਂ।
ਹੋਲਾ ਮਹੱਲਾ ਅੱਜ,
ਜੀ ਕਿਵੇਂ ਸੁੱਕਾ ਲੱਗੂ ਬਾਬੇ ਯਾਰ,
ਅੱਜ ਤਾਂ ਜਕਾਰਾ ਲਾ ਕੇ ਸਾਰਿਆਂ ਰੰਗ ਲਾਵਾਂਗੇ ਆਪਾਂ।
ਘਰ ਫਿਰ ਦੇ।
ਆਹ ਮਿਸਤਰੀ ਨੂੰ ਵੀ ਲਾਲ ਦਲੀ ਲਾਲ ਕਰਕੇ ਤੋਰਾਂਗੇ।
ਹਾਂ,
ਉਹ ਆਈ ਤੇ ਜਿਹੜਾ ਆਪਣੇ ਬੰਦਾ ਆਇਆ ਸੀ ਉਹਦੇ ਰੰਗ ਉਹਦੇ ਵੀ ਨਹੀਂ ਨਿਕਲੇ ਸੀ ਦਾੜੀ
ਹਾਂ ਉਹ ਉਹ ਉੱਚਾ ਸੁਣਦਾ ਸੀ ਨਾ।
ਮੋੜ ਵਾਲੇ ਵਰਗਾ ਗੁਲਾਬੀ ਲਾਈ ਫਿਰਦਾ ਸੀ।
ਮੋੜਾਂ ਦੇ ਵੀ ਲਾਤਾ ਸੀ।
ਹੋਰ ਉਹਦਾ ਮੈਂ ਤਾਂ
ਰਜਾਈ ਵਾਲਾ ਰੰਗ ਕਹਿੰਦਾ ਉਹ ਅੱਜ ਕਹਿੰਦਾ ਕੁੜਤਾ ਵਾ ਬਾਲ ਇਹਦੇ ਤੇ ਕਹਿੰਦਾ ਜੋ ਰਜਾਈ ਚ ਨਿਕਲਿਆ ਕਹਿੰਦਾ।
ਕਿੱਥੋਂ ਲੱਗ ਗਿਆ ਰੰਗ ਕਹਿੰਦੇ।
ਕਹਿੰਦਾ ਉਹ ਜਿਹਾ ਮਾਸ, ਉਹ ਜਿਹਾ ਗੁੜਤ, ਕਹਿੰਦਾ ਉਹ ਜਿਹਾ ਵਾਲ, ਕਹਿੰਦਾ ਮੈਂ ਤਾਂ ਖਾਕੀ ਚਮਕੂ। ਮੈਂ ਕਿਹਾ ਵੀ ਇਹ ਮੈਂ ਕਿੱਥੋਂ ਨਿਕਲੀ ਜਾਂਦਾ ਲੱਡੂ ਜਿਹਾ।
ਕੀ ਕਹਿੰਦਾ ਕਿਵੇਂ ਕਹਿੰਦਾ ਬੱਬੂ ਵਾਲੀ ਉਹ ਬਈ ਬੰਦਾ ਹਾਸੀ ਖੇਡਣ ਵਾਲਾ ਯਾਰ ਹੈ।
ਹੈ।
ਉਹਦਾ ਪਿਓ ਇਹਦਾ ਹੈ ਨਾ, ਉਹ ਸੰਗ ਜੀ ਬੰਨੇ ਉਹ ਸਿੱਧੀ ਕਹਿ ਦਿੰਦਾ ਹੈ, ਕੀ ਕਰੋਗੇ ਹੈ, ਘਰ ਪਾਓਗੇ ਵੱਡੀ ਕੋਠੀ ਪਾਓ, ਐਂ ਕੀ ਕਰਾ ਭੁੱਕੀ ਚੱਲੀ ਹੋ ਜਾਂਦਾ ਨਾ।
ਉਹ ਉਧਰ ਨਾ ਕਰਦਾ ਉਹਨੂੰ ਕਲਰ, ਮੈਂ ਖੜ ਉਧਰ ਭੱਜ ਗਿਆ।
ਉਹਦੇ ਚੌਲ ਖਾ ਕੇ ਗਿਆ ਤਗੜਾ ਹੈ, ਆਈ ਭੱਜ ਗਿਆ।
ਹੈ।
ਹਾਂਜੀ, ਤੇ ਕੰਮ ਧੰਦਾ ਸਾਰਾ ਨਿਬੇੜ ਕੇ ਤੇ ਮਨਾਇਆ ਸੀ ਹੋਲਾ ਮਹੱਲਾ ਸਾਰਿਆਂ ਨੇ ਤੇ ਲਾਇਆ ਇੱਕ ਦੂਜੇ ਰੰਗ ਸਾਰੇ ਬਾਈਆਂ ਦੇ ਜਿਹੜੇ ਜਿਹੜੇ ਕੰਮ ਕਰਦੇ ਸੀ ਇੱਥੇ, ਤੇ
ਹਾਂ, ਉਹ ਵੀ ਗੁਲਾਬੀ ਕਰੀ ਵੀ ਦਾੜੀ। ਬਲੌਗ ਬਣਾਓ, ਬਲੌਗ।
ਬਣਾਤਾ ਬਣਾਤਾ ਤੇ ਤੇ ਉਹ ਮਨ- ਉਹਨੇ ਮਸਾ ਲਵਾਇਆ ਰੰਗ ਕੱਚਾ ਚਾਹੇ ਪੱਕਾ, ਹੁਣ ਤਾਂ ਲਿਆਂਦਾ ਜਿਹੜਾ ਮਿਲਿਆ ਸਾਨੂੰ।
ਕੱਚਾ ਹੀ ਆ ਕੱਚਾ।
ਹਾਂ,
ਕੱਚਾ ਇਹ ਸਾਰਾ ਰੰਗ ਲੈ ਜੂ ਛੇਤੀ।
ਹੁਣ ਚੱਲਦੇ ਆ ਗੇੜਾ ਦੇਣ ਪਿੰਡ 'ਚ। ਹੈਂ।
ਅਸੀਂ ਅੱਜ ਵਿਹਲੇ ਸੀ ਤੇ।
ਓਏ, ਉਹ ਮੂੰਹ ਤੇ ਲੱਗਿਆ।
ਯਾ।
ਚਾਚਾ ਫਿੱਕਾ ਰਹਿ ਗਿਆ ਤੂੰ।
ਆਓ ਜੀ,
ਕੀ ਯਾਰ, ਚੱਲ ਚੱਲੀਏ।
ਚੱਲਦੇ ਆ। ਮਾੜੂ ਚੱਲ
ਮਾੜੂ ਇਹ ਲੈ।
ਬਾਈ ਸੱਤੇ ਹੁਣੀ।
ਉਹ ਮਾੜੂ ਦੋ ਬਣੇ ਫਿਰਦਾ ਰੈਂਬੋ।
ਹਾਂਜੀ, ਤੇ ਆਪਾਂ ਹੋਲਾ ਮਹੱਲਾ ਖੇਡ ਕੇ ਤੇ ਉਸ ਤੋਂ ਬਾਅਦ ਦਿੱਤਾ ਆਪਾਂ ਸਾਰੇ ਪਿੰਡ ਦੇ ਉੱਤੋਂ ਦੀ ਗੇੜਾ ਤੇ ਆਪਣੇ ਯਾਰਾਂ ਮਿੱਤਰਾਂ ਨਾਲ, ਤੇ ਬਾਈ ਸੱਤੇ ਹੁਣੀ, ਬੱਬੂ, ਜਿੰਦਾ ਮਾਮਾ, ਮਾਸੜ ਜੀ ਆਪਣਾ ਤੇ ਉਧਰ ਸੰਜੀਵ ਮੂਹਰੇ ਬੈਠਾ ਸੋਹ ਤੇ। ਤੇ ਪਿੰਡ ਦੇ ਵਿੱਚ ਆਏ ਹੋਏ ਆ ਗੇੜੀ ਦੇਣ ਤੇ ਕਾਫੀ ਦਿਨ ਹੋ ਗਏ ਸੀ ਅੰਦਰ ਜਿਹੜੇ ਕੰਮ ਕਰੀ ਜਾਂਦੇ ਸੀ, ਅੱਜ ਥੋੜਾ ਖੁੱਲਿਆਂਗੇ ਬਾਹਰ ਨੂੰ।
ਉਹ ਬਾਸੀ ਰਹਿ ਗਿਆ ਗਰੀਬ ਜਿਆਦਾ।
ਦਿਨ- ਦਿੰਨੇ ਜੀ। ਤੇ ਗੇੜਾ ਫੇੜਾ ਦਾ ਕੇ ਦੇ ਕੇ ਆ ਗਏ ਸੀ ਅਸੀਂ ਘਰੇ ਤੇ ਹੁਣ ਸਾਰੇ ਨਹਾਉਣ ਲੱਗਦੇ ਨੇ ਸਿੰਘ ਤੇ
ਹਾਂਜੀ। ਆ ਮੁੰਡਾ ਕੈਂਚੀ ਨਾਲ ਕਿੱਦਾਂ ਸੀ ਵਿਆਹ
ਤੇ ਸੱਤੇ ਵਰਗੇ ਹੀ ਬਣ ਗਏ।
ਸਵੇਰੇ ਕੱਟ ਦਾਂਗੇ।
ਹਾਂ, ਕੀ
ਉਹ ਪੱਟਣਾ ਯਾਰ ਉਹ।
ਸ਼ਾਮ ਲਾ ਲਾਂਗੇ ਸਵੇਰੇ ਆਪਾਂ।
ਚੀਜ਼ ਹੈ?
ਹਾਂ,
ਕੀ ਭੁਜੀਆ ਲਿਆ ਨਾ ਲੈ, ਤੂੰ ਕਹਿ ਤਾਂ ਸਹੀ ਮੈਨੂੰ, ਸਾਰਾ ਆਪਣੇ ਅੰਡਰ ਇੱਥੇ।
ਭੁਜੀਆ ਹੀ ਲਿਆ ਦੇ ਯਾਰ,
ਭੁਜੀਆ ਕੀ ਉਹ ਮਗਰ ਜਲਵਾ ਪਿਆ
ਫਿਰ ਤੁਸੀਂ ਉੱਥੇ ਕਹਿੰਦੇ ਘੁੰਮਦਾ ਦੂਜੇ ਮੁੰਡੇ।
ਤੇ ਇਹ ਬਲੌਗ ਦੀ ਕਰਦੇ ਆਪਾਂ ਇੱਥੇ ਸਮਾਪਤੀ, ਮਿਲਦੇ ਕੱਲ ਨੂੰ ਨਵੇਂ ਬਲੌਗ ਦੇ ਵਿੱਚ।
ਤੂੰ ਆਪ ਤਾਂ ਕਹੀ ਨਾ।